ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਣੇ ਆਪਣਾ ਦੁਕਾਨ ਦਾ, ਆਪਣਾ ਬੁਟੀਕ ਦਾ ਕਿੰਨਾ ਕੁ ਕੰਮ ਹੋ ਗਿਆ ਤੇ ਦਿਖਾਉਣੇ। ਚਲੋ ਆਪਾਂ ਨਾਲੇ ਕਰਕੇ ਉਹਨੂੰ ਉੱਥੇ ਸਫਾਈ, ਕੱਲ੍ਹ ਉੱਪਰ ਡਾਊਨ ਸੀਲਿੰਗ ਕਰਕੇ ਗਏ ਤੇ ਖਲਾਰਾ ਜਿਹਾ ਕਾਫੀ ਪਿਆ ਪਿਆ, ਉਹਨੂੰ ਸਾਫ਼ ਕਰੇਗੀ। ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਇੰਨਾ ਕੁ ਕੰਮ ਹੈ ਜਿਹੜਾ ਕੰਪਲੀਟ ਹੋ ਗਿਆ ਹਲੇ, ਬਾਕੀ ਜਿਹੜਾ ਕੰਮ ਹੈ ਰਹਿੰਦਾ, ਦੱਸਾਂਗੇ ਤੁਹਾਨੂੰ ਕੀ ਕੁਛ ਰਹਿ ਗਿਆ, ਕਿੰਨਾ ਕੁ ਖਰਚਾ ਹੋ ਜਾਊਗਾ ਦੁਕਾਨ ਤੇ ਆਪਣਾ। ਹੁਣ ਸਮਾਰੀਏ ਸੈੱਟ ਕਰੀਏ ਸਾਰਾ। ਲਓ ਜੀ, ਆਪਾਂ ਹੁਣ ਦੁਕਾਨ ਦੀ ਸਫਾਈ ਕਰਤੀ, ਝਾੜੂ ਲਾਤਾ ਉਰੇ। ਹੁਣ ਆਪਾਂ ਪੋਚਾ ਲਾ ਦੇਣਾ ਕੇਰਾਂ ਉਰੇ। ਵੈਸੇ ਹੁਣ ਅੱਜ ਰੰਗ ਵਾਲੇ ਨੇ ਵੀ ਆਉਣਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਅੰਦਰ ਜਿਹੜੀ ਫਿਟਿੰਗ ਕਰਾਉਣੀ ਸ਼ੁਰੂ ਕਰ ਦਾਂਗੇ ਜਿਵੇਂ ਜਿਵੇਂ।
ਲਓ ਜੀ, ਆਪਣਾ ਦੁਕਾਨ ਦਾ ਇੰਨਾ ਕੁ ਕੰਮ ਹੋ ਗਿਆ, ਸ਼ਟਰ ਲੱਗ ਗਿਆ ਤੇ ਕੈਬਨ ਲੱਗ ਗਿਆ, ਵਿੱਚ ਉੱਪਰ ਹੈ ਜਿਹੜੀ ਡਾਊਨ ਸੀਲਿੰਗ ਵੀ ਹੋ ਗਈ, ਤੁਹਾਨੂੰ ਦਿਖਾਉਂਦੇ ਆ ਇਸ ਤਰ੍ਹਾਂ। ਤੇ ਇੰਨਾ ਕੁ ਕੰਮ ਹੈ ਜਿਹੜਾ ਕੰਪਲੀਟ ਹੋ ਗਿਆ, ਬਾਕੀ ਹਲੇ ਕੰਮ ਰਹਿੰਦਾ ਫਿਟਿੰਗ ਵਗੈਰਾ। ਚਲੋ ਜੀ, ਬਾਕੀ ਟਾਈਮ ਲੱਗ ਜਾਂਦਾ ਹਰ ਇੱਕ ਕੰਮ ਨੂੰ, ਹੌਲੀ ਹੌਲੀ ਹੁੰਦਾ। ਪਹਿਲਾਂ ਸਲਾਹ ਸੀਗੀ ਵੀ ਚਲੋ ਆਪਾਂ ਰੱਖੜੀ ਤੋਂ ਬਾਅਦ ਇੱਥੇ ਆ ਜਾਂਗੇ। ਕਈ ਵਾਰ ਤਾਂ ਹੁਣ ਮਿਸਤਰੀ ਨਹੀਂ ਮਿਲਦੇ ਹੈਗੇ, ਮਿਸਤਰੀ ਵੀ ਆਪਦੇ ਹਿਸਾਬ ਨਾਲ ਕੰਮ ਕਰਦੇ ਨੇ, ਉਹਨਾਂ ਦੇ ਵੀ ਚਲੋ ਕੰਮ ਹੁੰਦੇ ਨੇਗੇ, ਹੌਲੀ ਹੌਲੀ ਮਿਸਤਰੀ ਮਿਲਦੇ ਨੇ। ਤੇ ਕੁਛ ਤਾਂ ਮੀਂਹਾਂ ਨੇ ਕੰਮ ਜਿਹਾ ਰੋਕਤਾ, ਮੀਂਹਾਂ ਨੇ ਖਰਾਬ ਕਰਤਾ। ਕਈ ਭੈਣਾਂ ਮੈਸੇਜ ਕਰਕੇ ਮੈਨੂੰ ਪੁੱਛ ਰਹੀਆਂ ਸੀ YouTube ਦੇ ਉੱਪਰ ਆਪਣੀ ਵੀਡੀਓ ਦੇ ਨੀਚੇ ਕਿ ਤੁਸੀਂ ਬਹੁਤ ਟਾਈਮ ਦੇ ਕਹਿ ਰਹੇ ਹੋ ਵੀ ਆਪਾਂ ਸ਼ਾਪ ਇੱਥੇ ਲੈ ਕੇ ਆਉਣੀ ਆ, ਵੀ ਤੁਸੀਂ ਹਾਲੇ ਤੱਕ ਨਹੀਂ ਆਏ ਹੈਗੇ, ਕਿਉਂਕਿ ਕੰਮ ਰੁਕ ਗਿਆ ਸੀਗਾ ਵਿੱਚ। ਹੁਣ ਦੇਖੋ, ਕੁਛ ਤਾਂ ਮੀਂਹਾਂ ਨੇ ਕੰਮ ਰੋਕਤਾ ਸੀਗਾ, ਤਾਂ ਕਰਕੇ ਨਹੀਂ ਛੇਤੀ ਆਇਆ ਗਿਆ। ਤੇ ਕੁਛ ਹਲੇ ਚਲੋ ਹੁਣ ਸਰਾਧ ਚੱਲ ਰਹੇ, ਹੁਣ ਸਰਾਧਾਂ ਤੋਂ ਬਾਅਦ ਆਵਾਂਗੇ। ਕਿਉਂ ਕਈ ਤਾਂ ਚਲੋ ਸਰਾਧਾਂ ਦਾ ਨਹੀਂ ਕਿਸੇ ਤੇ ਵਹਿਮ ਕਰਦੇ, ਪਰ ਆਪਣੇ ਜਿਹੜਾ ਸਰਾਧਾਂ ਦਾ ਵਹਿਮ ਹੁੰਦਾ ਹੈਗਾ ਉਰੇ ਕਰਦੇ। ਬਹੁਤ ਭੈਣਾਂ ਨੇ ਕੱਪੜਾ ਲੀੜਾ ਵੀ ਘੱਟ ਲੈਂਦੀਆਂ ਨੇ ਜਿਨ੍ਹਾਂ ਨੇ ਨਵਾਂ ਲੈਣਾ, ਤੇ ਜਿਨ੍ਹਾਂ ਨੇ ਚਲੋ ਐਂ ਵੀ ਲੈਂਦੀ ਰਹੀਆਂ ਨੇ, ਪਹਿਲਾਂ ਲੈ ਰੱਖਿਆ ਹੈਗਾ, ਉਹ ਲੈ ਲੈਂਦੀਆਂ ਨੇਗੀਆਂ। ਤੇ ਬਾਹਲੀਆਂ ਭੈਣਾਂ ਨੇ ਜਿਹੜੀਆਂ ਵਹਿਮ ਕਰਦੀਆਂ ਨੇ, ਫਿਰ ਕਹਿਣਗੀਆਂ ਵੀ ਜਾਂ ਤਾਂ ਸਰਾਧਾਂ ਤੋਂ ਪਹਿਲਾਂ ਲੈਤਾ ਹੋਇਆ ਹੋਵੇ ਫਿਰ ਵੀ ਲੈਤਾ ਜਾਂਦਾ, ਨਹੀਂ ਸਰਾਧਾਂ ਤੋਂ ਬਾਅਦ ਹੀ ਲਵਾਂਗੇ। ਤੇ ਹੁਣ ਆਪਣਾ ਜਿਹੜਾ ਕੰਮ ਰਹਿੰਦਾ ਜੀ ਫਿਟਿੰਗ ਦਾ ਤੇ ਰੰਗ ਦਾ ਕੰਮ ਰਹਿ ਗਿਆ, ਬਾਕੀ ਕੰਮ ਨੇ ਜਿਹੜੇ ਹੋ ਗਏ। ਚਲੋ ਜੀ, ਇਹ ਵਾਲੀ ਫਿਟਿੰਗ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਆਪਣੀ ਆਹ ਵਾਲੀ ਫਿਟਿੰਗ ਹੈ ਜੀ, ਆਪਾਂ ਇੱਕ YouTube ਦੇ ਉੱਪਰ ਨਾ ਵੀਡੀਓ ਪਾਈ ਸੀਗੀ ਵੀ ਜੇ ਕਿਸੇ ਵੀਰ ਨੇ ਜਾਂ ਭੈਣ ਨੇ ਕੰਮ ਛੱਡਿਆ, ਕਿਸੇ ਕੋਲ ਫਿਟਿੰਗ ਹੋਵੇ, ਜਾਂ ਕਈ ਵਾਰ ਕੋਈ ਦੁਕਾਨ 'ਚ ਚੇਂਜ ਕਰਦਾ ਫਿਟਿੰਗ, ਨਵੀਂ ਫਿਟਿੰਗ ਕਰਵਾਉਂਦਾ ਹੈ ਨਾ, ਵੀ ਚਲੋ ਆਪਣਾ ਐਂ ਵੀ ਫਾਇਦਾ ਹੋ ਜੇ ਵੀ ਜੇ ਕੋਈ ਨਵੀਂ ਫਿਟਿੰਗ ਕਰਵਾਉਂਦਾ, ਆਪਾਂ ਨੂੰ ਫਿਟਿੰਗ ਦੀ ਲੋੜ ਹੈਗੀ, ਤਾਂ ਆਪਾਂ ਨੂੰ ਫਿਟਿੰਗ ਬਾਰੇ ਦੱਸ ਸਕਦਾ, ਆਪਣੇ ਨਾਲ ਕੰਟੈਕਟ ਕਰ ਸਕਦਾ। ਸੋ ਇਹ ਆਪਣੀ ਕਿਸੇ ਭੈਣ ਨੇ ਵੀਡੀਓ ਦੇਖੀ ਸੀਗੀ ਅਤੇ ਭੈਣ ਦਾ ਮੈਨੂੰ ਫੋਨ ਆਇਆ ਕਿ ਭੈਣੇ ਵੀ ਫਿਟਿੰਗ ਹੈ ਜਿਹੜੀ ਸਾਡੇ ਕੋਲ ਪਈ ਹੈ, ਵੀ ਜੇ ਤੁਸੀਂ ਲੈਣੀ ਹੈ ਤਾਂ ਤੁਸੀਂ ਆ ਕੇ ਦੇਖ ਸਕਦੇ ਹੋ। ਸੋ ਸੁਨਾਮ ਦੇ ਨੇੜੇ ਸੀਗਾ ਪਿੰਡ ਅਤੇ ਸਾਨੂੰ ਉਹਨਾਂ ਦਾ ਫੋਨ ਆਇਆ। ਜਦੋਂ ਅਸੀਂ ਦੇਖਣ ਗਏ, ਚਲੋ ਸਾਨੂੰ ਫਿਟਿੰਗ ਜੱਚ ਗਈ ਵੀ ਚਲੋ ਆਪਾਂ ਨੇ ਇਹ ਵਾਲੀ ਫਿਟਿੰਗ ਅਸੀਂ ਕਰਵਾਉਣੀ ਤੀ। ਅਤੇ ਚਲੋ ਥੋੜ੍ਹੀ ਬਹੁਤੀ ਸੈਟਿੰਗ ਤਾਂ ਐ ਵੀ ਮਿਸਤਰੀ ਤੋਂ ਕਰਵਾਉਣੀ ਪਊਗੀ, ਕਿਉਂਕਿ ਵੀ ਉੱਥੋਂ ਲਿਆਂਦੀ ਹੈਗੀ ਪੱਟ ਕੇ। ਵੈਸੇ ਮੈਂ ਵੀ ਚੱਲ ਫਿਟਿੰਗ ਸਾਡੇ ਹਿਸਾਬ ਨਾਲ ਸਹੀ ਸੀਗੀ, ਸਾਨੂੰ ਫਿਟਿੰਗ ਜਿਹੜੀ ਸਹੀ ਮਿਲ ਗਈ ਅਤੇ ਇੰਨਾ ਕੁ ਚਲੋ ਆਪਣਾ ਫਾਇਦਾ ਹੋ ਗਿਆ। ਨਹੀਂ ਵੈਸੇ ਫਿਟਿੰਗ 'ਤੇ ਜਿਹੜੀ ਤੇ ਆਪਣੇ 'ਤੇ ਕਾਫੀ ਪੈਸਾ ਲੱਗ ਜਾਂਦਾ। ਬਾਕੀ ਹੁਣ ਐਂ ਸੋਚਿਆ ਹੋਇਆ ਵੀ ਚਲੋ ਹੁਣ ਵਾਰ-ਵਾਰ ਇੱਥੋਂ ਕਿਹੜਾ ਆਪਾਂ ਨੇ ਕੱਪੜਾ ਬਾਹਰ ਕੱਢਣਾ ਹੈ ਨਾ, ਵੀ ਜਾਂ ਕਿਤੇ ਹੋਰ ਰੱਖਣਾ, ਤਾਂ ਹੁਣ ਸਾਡੀ ਚੱਲ ਆਪਦਾ ਹੀ ਘਰ ਹੈਗਾ, ਆਪਦੀ ਉਹ ਦੁਕਾਨ ਹੈਗੀ, ਵੀ ਹੁਣ ਪੱਕਾ ਕੰਮ ਹੀ ਕਰਕੇ ਹੀ ਬੈਠਾਂਗੇ। ਵਾਰ-ਵਾਰ ਸੈਟਿੰਗ ਕਰਨੀ ਬਹੁਤ ਔਖੀ ਹੋ ਜਾਂਦੀ ਹੈਗੀ, ਤਾਂ ਕਰਕੇ ਫਿਰ ਹਾਲੇ ਥੋੜ੍ਹਾ ਹੌਲੀ ਹੌਲੀ ਸੋਚ ਕੇ ਜੇ ਵੀ ਕੀ ਕੀ ਕੰਮ ਕਰਾਉਣ ਵਾਲਾ ਦੁਕਾਨ 'ਤੇ, ਜਿਹੜਾ ਸਾਰਾ ਕੰਮ ਕਰਾ ਕੇ ਆਪਾਂ ਇੱਥੇ ਫੇਰ ਐਡਜਸਟ ਹੋਵਾਂਗੇ, ਕਿਉਂਕਿ ਐਂ ਹੈ ਜੀ ਫਿਰ ਵਾਰ-ਵਾਰ ਇਹ ਨਿਕਲਦਾ ਤਾਂ ਹੈ ਨਹੀਂ। ਇਹ ਫਿਟਿੰਗ ਚਲੋ ਉਹਨਾਂ ਨੇ ਬਾਈਆਂ ਨੇ ਆਪਦੀ ਦੁਕਾਨ ਚੱਕੀ ਸੀਗੀ, ਭੈਣਾਂ ਨੇ, ਵੀਰ ਸੀਗੇ, ਇੱਕ ਦੁਕਾਨ ਉਹਨਾਂ ਨੇ ਚੱਕੀ ਸੀਗੀ। ਚਲੋ ਜੀ, ਬਾਕੀ ਕਈ ਵਾਰ 100 ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਕਿਹਦਾ ਜੀਅ ਕਰਦਾ ਵੀ ਹੈ ਨਾ ਆਪਾਂ ਕੰਮ ਬੰਦ ਕਰੀਏ ਕੰਮ ਸ਼ੁਰੂ ਕਰਕੇ। ਪਹਿਲਾਂ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਆਸ ਰੱਖਦਾ ਹੁੰਦਾ। ਬਾਕੀ ਚਲੋ ਜੀ ਕਿਸਮਤ ਦੀ ਗੱਲ ਹੁੰਦੀ, ਕਈ ਵਾਰ ਕਿਸਮਤ ਨਹੀਂ ਸਾਥ ਦਿੰਦੀ ਹੁੰਦੀ, ਕਿਸਮਤ ਧੋਖਾ ਦੇ ਜਾਂਦੀ ਥੋੜ੍ਹਾ ਬਹੁਤਾ, ਕਿਸਮਤ 'ਤੇ ਡਿਪੈਂਡ ਹੁੰਦਾ ਜੀ ਥੋੜ੍ਹਾ ਬਹੁਤਾ। ਚਲੋ ਆਪਣੀ ਘਰ ਦੀਆਂ ਕਬੀਲਦਾਰੀਆਂ ਮਜਬੂਰੀਆਂ ਹੁੰਦੀਆਂ ਨੇ, ਨਹੀਂ ਸੈਟਿੰਗ ਬਣਦੀ ਹੈਗੀ। ਚਲੋ ਜੀ ਪਰਮਾਤਮਾ ਜੋ ਵੀ ਭੈਣ ਭਰਾ ਕੰਮ ਤੋਰਦਾ, ਆਪਾਂ ਤਾਂ ਕਹਿੰਦੇ ਪੈਸਾ ਲਾਉਂਦਾ ਬਹੁਤ ਔਖਾ ਜੀ, ਪਹਿਲਾਂ ਪੈਸਾ ਲਾਉਂਦਾ ਸਭ 'ਤੇ ਹੈ ਨਾ, ਪਰਮਾਤਮਾ ਕਿਰਪਾ ਕਰੇ ਵੀ ਸਭ ਦੇ ਕਾਰੋਬਾਰ ਹੈ ਜਿਹੜੇ ਚਲਾਈ ਰੱਖੇ। ਸੋ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਜੀ ਬਹੁਤ ਸੋਹਣਾ ਜਿਹੜਾ ਕੰਮ ਚੱਲਦਾ ਹੈਗਾ, ਸਭ ਦੇ ਕਾਰੋਬਾਰ ਐਵੇਂ ਚਲਾਵੇ। ਚਲੋ ਜੀ ਹੁਣ ਇੰਨੀ ਕੁ ਆਪਾਂ ਨੂੰ ਦੇਖੋ ਫਿਟਿੰਗ ਮਿਲ ਗਈ, ਕੁਛ ਕੁ ਜਿਹੜੀ ਆਪਣੀ ਫਿਟਿੰਗ ਹੈਗੀ ਆਪਣੀ ਦੁਕਾਨ 'ਤੇ ਰੱਖੀ ਹੋਈ ਹੈਗੀ, ਉਹ ਫਿਟਿੰਗ ਇੱਥੇ ਲੈ ਆਵਾਂਗੇ। ਉਹਦੀ ਫਿਟਿੰਗ ਜਿਹੜੀ ਮਿਸਤਰੀ ਸੈੱਟ ਕਰੂਗਾ, ਹਾਲੇ ਮਿਸਤਰੀ ਨੇ ਸਾਤੋਂ 2-3 ਕੁ ਦਿਨਾਂ ਦਾ ਟਾਈਮ ਸਾਨੂੰ ਦਿੱਤਾ, ਉਹਨੇ ਵੀ 2-3 ਕੁ ਦਿਨਾਂ ਤੱਕ ਆਊਗਾ। ਫਿਰ ਉਸ ਤੋਂ ਬਾਅਦ ਫਿਟਿੰਗ ਤੋਂ ਬਾਅਦ ਜਿਹੜਾ ਆਪਣਾ ਕੰਮ ਹੈਗਾ ਬਸ ਉਹ ਕੰਪਲੀਟ ਹੋ ਜਾਊਗਾ। ਕੱਲ੍ਹ ਨੂੰ ਰੰਗ ਵਾਲੇ ਆ ਜਾਣਗੇ, ਰੰਗ ਕਰਨ ਤੋਂ ਬਾਅਦ ਫਿਰ ਫਿਟਿੰਗ ਵਾਲਾ ਮਿਸਤਰੀ ਮਿਲ ਜੂਗਾ ਸਾਨੂੰ, ਫਿਟਿੰਗ ਵਾਲਾ ਮਿਸਤਰੀ ਆ ਜੂਗਾ। ਉਸ ਤੋਂ ਬਾਅਦ ਜੀ ਜਿਹੜਾ ਕੰਮ ਆਪਣਾ ਕੰਪਲੀਟ ਹੋ ਜੂ। ਉਸ ਤੋਂ ਬਾਅਦ ਸਰਾਧ ਨੇੜੇ ਲੱਗ ਜਾਣਗੇ, ਉਸ ਤੋਂ ਬਾਅਦ ਆਪਾਂ ਕੋਈ ਦਿਨ ਦੇਖ ਕੇ ਜਿਵੇਂ ਹੈ ਨਾ, ਉਸ ਤੋਂ ਬਾਅਦ ਆਪਾਂ ਜਿਹੜਾ ਕੱਪੜਾ ਇੱਥੇ ਆਪਦਾ ਦੁਕਾਨ ਐਡਜਸਟ ਕਰ ਲਾਂਗੇ, ਆ ਜਾਂਗੇ ਇੱਥੇ। ਚਲੋ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਸੌਖਾ ਹੋ ਜਾਊਗਾ ਜੀ। ਹੁਣ ਦੁਕਾਨ ਤੋਂ ਆਪਾਂ ਨੂੰ ਜਾਣਾ ਪੈਂਦਾ ਹੈਗਾ, ਦੇਖ ਘਰ ਦੇ ਕੰਮ ਕਾਰ ਛੱਡ ਕੇ ਕਈ ਵਾਰ ਦੁਕਾਨ 'ਤੇ, ਕਈ ਵਾਰ ਸ਼ਾਮ ਨੂੰ ਕੱਪੜੇ ਕੁੱਪੜੇ ਵੀ ਲੇਟ ਹੋ ਜਾਂਦੇ ਧੋਣ ਧੂਣ ਕਣੀਓ। ਚਲ ਇੱਥੇ ਐਂ ਵੀ ਆਪਦਾ ਘਰ ਹੈਗਾ, ਕੰਮ ਵੀ ਜਦੋਂ ਮਰਜ਼ੀ ਟਾਈਮ ਆਪਾਂ ਕੰਮ ਕਰ ਸਕਦੇ ਹਾਂ। ਗਾਹਕ ਹੈ ਸਾਰਾ ਦਿਨ ਵੀ, ਕਈ ਵਾਰ ਐ ਨਹੀਂ ਹੁੰਦਾ ਵੀ ਦੋ ਤਿੰਨ ਕੀ ਗਾਹਕ ਹੋਣ, ਕਈ ਵਾਰ ਐ ਨਹੀਂ ਹੁੰਦਾ ਵੀ ਸਾਰਾ ਦਿਨ ਟਾਈਮ ਹੀ ਨਾ ਮਿਲੇ, ਚਾਹ ਪਾਣੀ ਪੀਣ ਦਾ ਵੀ ਟਾਈਮ ਨਾ ਮਿਲੇ। ਐਂ ਹੁੰਦਾ ਵੀ ਚਲੋ ਆਪਾਂ ਫ੍ਰੀ ਟਾਈਮ ਆਪਦਾ ਕੰਮ ਕਰ ਸਕਦੇ ਹਾਂ। ਫਿਰ ਐ ਨਹੀਂ ਹੈਗਾ ਵੀ ਹਨੇਰੇ ਸਵੇਰੇ ਕਰਕੇ ਜਾਣਾ ਪਊ ਜਾਂ ਸਵੇਰੇ ਛੇਤੀ ਕਰਨਾ ਪਊਗਾ। ਚਲੋ ਜੀ ਬਹੁਤ ਸੋਹਣਾ ਕੰਮ ਹੈ ਜਿਹੜਾ ਆਪਣਾ ਪਿੰਡ ਦੇ ਵਿੱਚ ਵੀ ਚੱਲਿਆ, ਆਪਾਂ ਉਸ ਤਰ੍ਹਾਂ ਗਾਹਕ ਜਿਹੜਾ ਇੱਥੇ ਬਣਾਈ ਰੱਖਣਾ, ਕਿਉਂਕਿ ਆਪਾਂ ਦੁਕਾਨ ਦੇ ਉੱਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਚੀਜ਼ ਆ ਰੱਖਾਂਗੇ, ਜਿਵੇਂ ਆਪਾਂ ਪਹਿਲਾਂ ਰੱਖਦੇ ਹੁੰਦੇ ਸੀ, ਜਿਵੇਂ ਹੁਣ ਬਾਬਿਆਂ ਦੇ ਕੱਪੜੇ, ਰੁਮਾਲਾ ਸਾਹਿਬ ਵਗੈਰਾ ਹੋ ਗਿਆ, ਸਾਰਾ ਕੁਛ ਆਪਾਂ ਇੱਥੇ ਉਵੇਂ ਹੀ ਰੱਖਾਂਗੇ, ਕਿਉਂਕਿ ਆਪਾਂ ਬੁਟੀਕ ਦਾ ਕੰਮ ਨਾਲ ਐਡ ਕੀਤਾ ਹੈਗਾ। ਬਾਕੀ ਜਿਹੜਾ ਕੰਮ ਆਪਾਂ ਪਿਛਲਾ ਉਵੇਂ ਰੱਖਾਂਗੇ।
ਕਿਉਂਕਿ ਆਪਣੇ ਕੋਲੇ ਜਿਹੜਾ ਕਸਟਮਰ ਜੁੜਿਆ ਹੋਇਆ ਹੈਗਾ, ਜਿਹੜਾ ਭੈਣ ਭਾਈ ਆਪਣੇ ਕੋਲ ਦੁਕਾਨ ਤੇ ਉੱਥੇ ਵੀ ਆਉਂਦਾ ਹੈ ਨਾ, ਆਪਣੇ ਕੋਲ ਉਰੇ ਵੀ ਆਵੇ, ਹਰ ਇੱਕ ਨੂੰ ਹੁੰਦਾ ਜੀ। ਚਲੋ ਜੀ, ਪਰਮਾਤਮਾ ਕਿਰਪਾ ਕਰੇ, ਜਿਵੇਂ ਜੀ ਸਿੱਧੇ ਸਾਦੇ ਹੈਗੇ, ਜਿਵੇਂ ਕੰਮ ਚਲਾਇਆ ਵਾਹਿਗੁਰੂ ਐਵੇਂ ਹੀ ਕੰਮ ਚਲਾ ਕੇ ਰੱਖੇ ਜੀ। ਬਾਕੀ ਦੇਖੋ, ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਦੇਖੋ ਆਪਾਂ ਜਿਵੇਂ ਰਾਜਵਿੰਦਰ ਭੈਣ ਵਾਂਗੂ ਜਿਵੇਂ ਦੇ ਆਪਾਂ ਘਰੇ ਆਂਗੇ, ਉਵੇਂ ਆਪਾਂ ਕੈਮਰੇ ਸਾਹਮਣੇ, ਆਪਾਂ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਕੈਮਰੇ ਸਾਹਮਣੇ ਕੁਝ ਬਣ ਕੇ ਆਈਏ, ਕੋਈ ਆਪਾਂ ਪਹਿਰਾਵਾ ਚੇਂਜ ਕਰੀਏ, ਕਿਉਂਕਿ ਉਹੀ ਆਪਣੇ ਘਰ ਦੇ ਆਪਾਂ ਘਰੇ ਵੀ ਉਵੇਂ ਜੇ ਆਪਾਂ ਬੁਟੀਕ ਤੇ ਵੀ ਉਵੇਂ ਰਹਾਂਗੇ। ਚਲੋ ਜੀ, ਹੁਣ ਘਰ ਦੇ ਕੰਮਾਂ ਦੇ ਵਿੱਚ ਤਾਂ ਹਨਾ ਆਪਾਂ ਨੂੰ ਇਸ ਤਰ੍ਹਾਂ ਹੀ ਰਹਿਣਾ ਪੈਂਦਾ ਹੈਗਾ। ਚਲੋ ਬਾਹਲੀਆਂ ਭੈਣਾਂ ਕਈ ਵਾਰ ਮੈਸੇਜ ਕਰ ਦਿੰਦੀਆਂ ਨੇ ਜੀ, ਤੁਸੀਂ ਬੁਟੀਕ ਵਾਲੇ ਤਾਂ ਲੱਗਦੇ ਹੈ ਨਹੀਂ, ਵੀ ਤੁਸੀਂ ਤਾਂ ਇੰਨੇ ਸਿੰਪਲ ਸਾਦੇ ਜਿਹੇ ਰਹਿੰਦੇ ਹੋ ਜੀ। ਅਸੀਂ ਸਿੰਪਲ ਸਾਦਾ ਹੀ ਰਹਿਣਾ ਪਸੰਦ ਕਰਦੇ ਹਾਂ, ਵਧੀਆ ਲੱਗਦਾ ਸਾਨੂੰ। ਅਸੀਂ ਆਪਣਾ ਆਪ ਨਹੀਂ ਦਿਖਾਉਣਾ, ਕਿਉਂਕਿ ਆਪਾਂ ਆਪਦਾ ਕੰਮ ਦਿਖਾਉਣਾ ਹੈਗਾ ਹਨਾ। ਆਪਾਂ ਨੂੰ ਆਪਦੇ ਕੰਮ ਦੀ ਵੈਲਿਊ, ਆਪਾਂ ਨੂੰ ਆਪਦੇ ਕੰਮ ਦੀ ਉਹ ਮਿਲਣੀ ਚਾਹੀਦੀ ਹੈਗੀ, ਆਪਾਂ ਨੂੰ ਆਪਦਾ ਕੋਈ ਚੱਕਰ ਨਹੀਂ ਹੈਗਾ ਜੀ। ਚਲੋ ਜੀ, ਬਾਕੀ ਆਪਾਂ ਤਾਂ ਰਾਜਵਿੰਦਰ ਭੈਣ ਵਾਂਗੂ ਸਿੱਧੇ ਸਾਦੇ ਹਾਂ ਜੀ, ਸਿੰਪਲ ਬੰਦੇ ਹੈਗੇ। ਚਲੋ ਕੰਮ ਹੈ ਪਰਮਾਤਮਾ ਚਲਾਈ ਰੱਖੇ। ਆਪਾਂ ਨੇ ਆਪਦੇ ਦੇ ਵਿੱਚੋਂ ਨਹੀਂ ਕੁਛ ਆਪਣੇ ਆਪ ਦਿਖਾ ਕੇ ਨਹੀਂ ਪੈਸਾ ਬਣਾਉਣਾ ਹੈਗਾ। ਪੈਸਾ ਸਿਰਫ ਆਪਣੇ ਆਪਦੇ ਕੰਮ ਦਾ, ਮਿਹਨਤ ਦਾ ਬਣਾਉਣਾ, ਉਹ ਪਰਮਾਤਮਾ ਦੀ ਕਿਰਪਾ ਚਲੋ ਹੈਗੀ ਹੈ ਜੀ, ਇਸ ਤਰ੍ਹਾਂ ਹੀ ਰੱਖੇ ਪਰਮਾਤਮਾ, ਸਭ 'ਤੇ ਕਰੇ, ਸਭ 'ਤੇ ਇਹੋ ਜਿਹੇ ਦਿਨ ਲੈ ਕੇ ਆਵੇ। ਚਲੋ ਜੀ, ਜਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਆਪਾਂ ਨਵੇਂ ਬਲੌਗ ਦੇ ਨਾਲ ਸੋਹਣੀ ਸੋਹਣੀ ਵੀਡੀਓ ਬਲੌਗ ਦੇ। ਤੁਸੀਂ ਪਲੀਜ਼ ਆਪਣੇ RK Numberdar boutique channel ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੇ ਨਹੀਂ ਕੀਤਾ। ਤੇ ਚਲੋ ਜੀ, ਇੱਕ ਹੁਣ ਮੈਥੋਂ ਨਾ ਸ਼ਟਰ ਉੱਚਾ ਸੀਗਾ ਥੋੜ੍ਹਾ ਜਿਹਾ, ਲਹਿੰਦਾ ਨਹੀਂ ਹੈਗਾ, ਫਿਰ ਉਹਦੇ ਵਾਸਤੇ ਨਾ ਮੇਰਾ ਥੋੜ੍ਹਾ ਜਿਹਾ ਕੱਦ ਛੋਟਾ ਹੈਗਾ, ਸ਼ਟਰ ਉੱਚਾ ਹੈਗਾ, ਫਿਰ ਉਹਦੇ ਵਾਸਤੇ ਸਰੀਏ ਦੀ ਸਹਾਇਤਾ ਨਾਲ ਨੀਚੇ ਲਾਹਿਆ ਹੈਗਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਸਾਰਿਆਂ ਨੂੰ ਫੇਰ।